Praise the Lord, praise the Lord. ਨਾਰੇ ਯੀਸ਼ੂ ਨਾਂ ਦੇ ਮਾਰੋ ਨਾਰੇ, हाथों को उठा कर तारीफ यहोवा की करो ऊंची आवाज के साथ। तारीफ यहोवा की करो ऊंची आवाज के साथ। ओ यीशु ਨਾਂ ਦੇ ਮਾਰੋ ਨਾਰੇ, ਯੀਸ਼ੂ ਨਾਂ ਦੇ ਮਾਰੋ ਨਾਰੇ, हाथों को उठा कर तारीफ यहोवा की करो ऊंची आवाज के साथ। धुल जाए उसके लहू से हम, धुल जाए उसके लहू से हम, होगा ना दुनिया का कोई भी गम, होगा ना दुनिया का कोई भी गम। तारीफ यहोवा की करो ऊंची आवाज के साथ। तारीफ यहोवा की करो ऊंची आवाज के साथ। ओ यीशु ਨਾਂ ਦੇ ਮਾਰੋ ਨਾਰੇ, ਯੀਸ਼ੂ ਨਾਂ ਦੇ ਮਾਰੋ ਨਾਰੇ, हाथों को उठा कर तारीफ यहोवा दी करो ऊंची आवाज के साथ। धुल जाए उसके लहू से हम, धुल जाए उसके लहू से हम, होगा ना दुनिया का कोई भी गम, होगा ना दुनिया का कोई भी गम। तारीफ यहोवा की करो ऊंची आवाज के साथ। ਪ੍ਰਭੂ ਯੀਸ਼ੂ ਦੀ ਜਿੰਨੀ ਤਾਰੀਫ ਹੁੰਦੀ ਆ, ਗੱਜ ਕੇ, ਵੱਜ ਕੇ, ਨੱਚ ਕੇ, ਟੱਪ ਕੇ, ਰੌਲਾ ਪਾ ਕੇ ਯੀਸ਼ੂ ਮਸੀਹ ਦੀ ਤਾਰੀਫ ਕਰਿਆ ਕਰੋ, ਕਿਉਂਕਿ ਯੀਸ਼ੂ ਮਸੀਹ ਦੀ ਤਾਰੀਫ ਕਰਨ ਤੋਂ ਸ਼ੈਤਾਨ ਨੂੰ ਅੱਗ ਲੱਗਦੀ ਹੈ। ਔਰ ਜਦੋਂ ਆਪਾਂ ਯੀਸ਼ੂ ਮਸੀਹ ਦੇ ਨਾਂ 'ਚ ਤਾੜੀਆਂ ਮਾਰਦੇ ਹਾਂ ਤਾਂ ਸ਼ੈਤਾਨ ਨੂੰ ਅੱਗ ਲੱਗਦੀ ਆ। ਜਦੋਂ ਆਪਾਂ ਯੀਸ਼ੂ ਮਸੀਹ ਦੇ ਨਾਮ 'ਚ ਹਾਲੇਲੂਇਆ ਬੋਲਦੇ ਆ ਤਾਂ ਸ਼ੈਤਾਨ ਨੂੰ ਅੱਗ ਲੱਗਦੀ ਆ। ਜਦੋਂ ਬੋਲਦੇ ਯੀਸ਼ੂ ਕੇ ਲਹੂ ਕੀ ਜੈ ਤਾਂ ਸ਼ੈਤਾਨ ਨੂੰ ਅੱਗ ਲੱਗਦੀ ਆ। ਜਦੋਂ ਆਪਾਂ ਪ੍ਰਭੂ ਦੇ ਵਚਨ ਦਾ ਪ੍ਰਚਾਰ ਕਰਦੇ ਆ ਤਾਂ ਸ਼ੈਤਾਨ ਨੂੰ ਅੱਗ ਲੱਗਦੀ ਆ। ਸ਼ੈਤਾਨ ਨੂੰ ਡਾਇਰੈਕਟ ਵੀ ਅੱਗ ਲੱਗਦੀ ਤੇ ਲੋਕਾਂ ਦੇ ਵਿੱਚੋਂ ਵੀ ਅੱਗ ਲੱਗਦੀ ਹੈ।
ਤੇ ਬਾਕੀ ਪ੍ਰਭੂ ਯੀਸ਼ੂ ਮਸੀਹ ਨੇ ਲੂਕਾ ਬਾਰਾਂ ਦੀ ਉਣੰਜਾ ਚ ਕਿਹਾ ਵਾ ਕਿ ਮੈਂ ਧਰਤੀ ਤੇ ਅੱਗ ਲਾਉਣ ਆਇਆ, ਕਾਸ਼ ਕਿ ਅੱਗ ਲੱਗ ਚੁੱਕੀ ਹੁੰਦੀ। ਪ੍ਰਭੂ ਯੀਸ਼ੂ ਨੇ ਪ੍ਰਭੂ ਯੀਸ਼ੂ ਨੇ ਕਿਹਾ ਮੈਂ ਧਰਤੀ ਤੇ ਅੱਗ ਲਾਉਣ ਆਇਆ, ਕਾਸ਼ ਕਿ ਅੱਗ ਲੱਗ ਚੁੱਕੀ ਹੁੰਦੀ। ਪ੍ਰਭੂ ਯੀਸ਼ੂ ਦੀ ਅੱਗ ਲੱਗ ਚੁੱਕੀ ਆ, ਇਹ ਬੁਝਣੇ ਵਾਲੀ ਅੱਗ ਨਹੀਂ ਆ। ਇਹ ਇਹ ਧਰਤੀ ਦੀ ਅੱਗ ਨਹੀਂ ਕਿ ਜਿਹੜੀ ਬੁਝ ਜੂਗੀ ਪਾਣੀ ਪਾਉਣ ਨਾਲ। ਪ੍ਰਭੂ ਦੀ ਅੱਗ ਲੱਗ ਚੁੱਕੀ ਆ, ਠੀਕ ਹੈ। ਪ੍ਰਭੂ ਯਿਸੂ ਦੀ ਅੱਗ, ਵਚਨ ਦੀ ਅੱਗ ਫੈਲਦੀ ਜਾਣੀ ਹੈ ਕਿ ਯੀਸ਼ੂ ਮਸੀਹ ਜਿੱਦਾਂ ਆ ਕਿੰਨੇ ਲੋਕੀ, ਸ਼ੈਤਾਨ ਨੇ ਪਤਾ ਕੀ ਸੋਚਿਆ ਵਾ? ਸ਼ੈਤਾਨ ਨੇ ਬਾਈਬਲ 'ਚ ਲਿਖਿਆ, ਜਦੋਂ ਪ੍ਰਭੂ ਯੀਸ਼ੂ ਮਸੀਹ ਮੱਤੀ ਚਾਰ ਦੇ ਵਿੱਚ ਉਪਵਾਸ ਤੇ ਹੀ ਵਰਤੇ ਹੀ ਨਾ, ਤੇ ਪ੍ਰਭੂ ਯੀਸ਼ੂ ਮਸੀਹ ਨੇ ਮਤਲਬ ਉਪਵਾਸ ਰੱਖਿਆ ਤੇ ਸ਼ੈਤਾਨ ਆਇਆ ਕੋਲ, ਤੇ ਜਦੋਂ ਪ੍ਰਭੂ ਯੀਸ਼ੂ ਨਾਲ ਗੱਲਬਾਤ ਕਰਦਾ, ਪ੍ਰਭੂ ਯੀਸ਼ੂ ਮਸੀਹ ਵਚਨ ਦੇ ਵਿੱਚ ਸ਼ੈਤਾਨ ਨੂੰ ਜਵਾਬ ਦਿੰਦਾ ਹੈ ਤੇ ਹਰਾਉਂਦਾ ਹੈ। ਤੇ ਸ਼ੈਤਾਨ ਨੇ ਸੋਚਿਆ ਕਿ ਯੀਸ਼ੂ ਮਸੀਹ ਜੇ ਵਚਨ 'ਚ ਬੋਲਦਾ, ਤੇ ਸ਼ੈਤਾਨ ਨੇ ਸੋਚਿਆ ਕਿਉਂ ਨਾ ਮੈਂ ਵੀ ਵਚਨ 'ਚ ਬੋਲਣ ਡਿਆ ਪਾ। ਸ਼ੈਤਾਨ ਨੇ ਸੋਚਿਆ ਕਿ ਮੈਂ ਕਿਉਂ ਨਾ ਵਚਨ ਬੋਲਣ ਡਿਆ ਪਾ। ਔਰ ਫਿਰ ਸ਼ੈਤਾਨ ਕਹਿੰਦਾ ਕਿ ਲਿਖਿਆ ਵਾ ਕਿ ਤੂੰ ਆਪਣੇ ਆਪ ਨੂੰ ਨੀਚੇ ਗਿਰਾ ਦੇ, ਉਹ ਆਪਣੇ ਦੂਤਾਂ ਨੂੰ ਹੁਕਮ ਦੇਗਾ, ਤੈਨੂੰ ਚੱਕ ਲੈਣਗੇ, ਤੇਰੇ ਪੈਰਾਂ ਨੂੰ ਸੱਟ ਨਹੀਂ ਲੱਗੂਗੀ। ਤੇ ਪ੍ਰਭੂ ਯੀਸ਼ੂ ਨੇ ਕਿਹਾ ਲਿਖਿਆ ਵਾ ਕਿ ਤੂੰ ਆਪਣੇ ਪ੍ਰਭੂ ਪਰਮੇਸ਼ਰ ਨੂੰ ਨਾ ਪਰਤਾ। ਤੇ ਸ਼ੈਤਾਨ ਨੇ ਵਚਨ ਬੋਲਤਾ। ਅੱਜ ਵੀ ਜਿਹੜੇ ਦੂਜੇ ਲੋਕੀ ਆ ਨਾ, ਮੰਨ ਲਓ ਕਿ ਪ੍ਰਭੂ ਤੋਂ ਬਾਹਰ ਸ਼ੈਤਾਨੀ ਬੰਦੇ, ਵਿਰੋਧੀ ਜਿਹੜੇ ਆ, ਪ੍ਰਭੂ ਦਾ ਵਿਰੋਧ ਕਰਦੇ, ਜਿਹੜੇ ਪ੍ਰਭੂ ਦੇ ਵਚਨ ਦਾ, ਪ੍ਰਭੂ ਦੇ ਚਮਤਕਾਰਾਂ ਦਾ ਵਿਰੋਧ ਕਰਦੇ, ਉਹ ਉਹਨਾਂ ਸੋਚਿਆ ਕਿ ਹੋਰ ਤੇ ਸਾਡੀ ਗੱਲ ਨਹੀਂ ਬਣੀ ਕਿਸੇ ਤਰੀਕੇ ਨਾਲ ਵੀ, ਕਿਉਂ ਨਾ ਆਪਾਂ ਦੂਜਾ ਬਾਈਬਲ ਦਾ ਬਾਈਬਲ ਦੇ ਵਿੱਚ ਬੋਲ ਬੋਲ ਕੇ ਤੇ ਇਹਨਾਂ ਨੂੰ ਸਮਝਾਈਏ। ਮੇਰੀ ਗੱਲ ਸੁਣੋ। ਅੱਛਾ, ਬਾਈਬਲ 'ਚ ਇਹ ਤਾਂ ਲੱਭ ਲਿਆ ਕਿ ਕਿਸੇ ਨੇ ਵਿਭਚਾਰ ਕੀਤਾ ਵਾ ਜਾਂ ਕਿਸੇ ਨੇ ਸ਼ਰਾਬ ਪੀਤੀ, ਕਿਸੇ ਨੇ ਕੁਛ ਕੀਤਾ, ਤੇ ਬਾਈਬਲ 'ਚ ਤੁਹਾਨੂੰ ਇਹ ਨਹੀਂ ਲੱਭਾ? ਬੇਸਮਝੋ, ਬੇਸਮਝ ਜਿੰਸ, ਤੁਹਾਨੂੰ ਇਹ ਨਹੀਂ ਲੱਭਾ ਵਿੱਚੋਂ ਕਿ ਜਿੱਦਾਂ ਜਿੱਦਾਂ ਮੱਤੀ ਅਠਾਈ ਦਾ ਏ, ਇਹ ਨਹੀਂ ਪੜਿਆ? ਮੱਤੀ ਅਠਾਈ ਦੇ ਏ, ਲੂਕਾ ਚੌਵੀ ਦੇ ਏ, ਮਰਕਸ ਸੋਲਾਂ ਦੇ ਏ ਔਰ ਯੂਹੰਨਾ ਦੀ ਇੰਜੀਲ ਵੀਹ ਦੇ ਏ। ਇਹਨਾਂ ਚੌਵਾਂ ਇੰਜੀਲਾਂ 'ਚ ਮੱਤੀ ਅਠਾਈ ਚ ਲਿਖਿਆ, ਯਿਸੂ ਮਸੀਹ ਐਤਵਾਰ ਮੁਰਦਿਆਂ 'ਚ ਜੀ ਉੱਠਿਆ ਵਾ, ਹਫ਼ਤੇ ਦਾ ਪਹਿਲਾ ਦਿਨ। ਯਿਸੂ ਮਸੀਹ ਐਤਵਾਰ ਮੁਰਦਿਆਂ 'ਚ ਜੀ ਉੱਠਿਆ, ਹਫ਼ਤੇ ਦੇ ਪਹਿਲੇ ਦਿਨ। ਔਰ ਮੱਤੀ ਅਠਾਈ ਦੇ ਵਿੱਚ ਲਿਖਿਆ, ਯਿਸੂ ਮਸੀਹ ਹਫ਼ਤੇ ਦੇ ਪਹਿਲੇ ਦਿਨ ਤੜਕੇ ਮੁਰਦਿਆਂ 'ਚ ਜੀ ਉੱਠਿਆ। ਉਹਦੀ ਕਬਰ ਅੱਜ ਵੀ ਖਾਲੀ ਹੈ। ਆਈ ਇੱਕ ਠੋਕ ਕੇ ਕਹਿੰਦੇ ਆ, ਯਿਸੂ ਮਸੀਹ ਦੀ ਕਬਰ ਖਾਲੀ ਹੈ। ਤੇ ਉਹ ਮੱਤੀ ਅਠਾਈ ਚ ਲਿਖਿਆ, ਯਿਸੂ ਮਸੀਹ ਮੁਰਦਿਆਂ 'ਚ ਜੀ ਉੱਠਿਆ ਤੜਕੇ ਐਤਵਾਰ ਦੇ ਦਿਨ। ਫਿਰ ਲੂਕਾ ਚੌਵੀ ਦੇ ਵਿੱਚ ਯਿਸੂ ਮਸੀਹ ਮੁਰਦਿਆਂ ਚੋਂ ਜੀ ਉੱਠਿਆ। ਔਰ ਮਰਕਸ ਸੋਲਾਂ ਚ ਯਿਸੂ ਮਸੀਹ ਮੁਰਦਿਆਂ ਚੋਂ ਜੀ ਉੱਠਿਆ। ਔਰ ਯੂਹੰਨਾ ਵੀਹ ਦੇ ਆਏ ਯਿਸੂ ਮਸੀਹ ਮੁਰਦਿਆਂ ਚੋਂ ਜੀ ਉੱਠਿਆ ਔਰ ਜੀ ਉੱਠ ਕੇ ਆਪਣੇ ਚੇਲਿਆਂ ਕੋਲ ਆਇਆ ਔਰ ਉਹਨਾਂ ਦੇ ਨਾਲ ਬਹਿ ਕੇ ਰੋਟੀ ਖਾਧੀ। ਪ੍ਰਭੂ ਯਿਸੂ ਮਸੀਹ ਨੇ ਮੱਛੀ ਵੀ ਖਾਧੀ। ਆਪਣੇ ਚੇਲਿਆਂ ਨੂੰ ਆਖਿਆ, ਜਵਾਨੋ, ਕੀ ਫੜਿਆ? ਲਿਆਓ ਮੱਛੀ ਖਾਈਏ। ਪ੍ਰਭੂ ਯਿਸੂ ਮਸੀਹ ਨੇ ਮੱਛੀ ਵੀ ਖਾਧੀ, ਆਪਣੇ ਚੇਲਿਆਂ ਦੇ ਨਾਲ ਰੋਟੀ ਖਾਧੀ ਜੀ ਉੱਠਣ ਤੋਂ ਬਾਅਦ ਯਿਸੂ ਮਸੀਹ ਨੇ। ਔਰ ਚਾਲੀ ਦਿਨ ਧਰਤੀ ਤੇ ਰਹਿ ਕੇ, ਚਾਲੀ ਦਿਨ ਧਰਤੀ ਤੇ ਰਹਿ ਕੇ ਆਪਣੇ ਚੇਲਿਆਂ ਨੂੰ ਆਗਿਆ ਦਿੱਤੀ ਕਿ ਪੂਰੀ ਦੁਨੀਆ ਵਿੱਚ ਸਾਰੀਆਂ ਕੌਮਾਂ ਵਿੱਚ ਜਾ ਕੇ ਪ੍ਰਚਾਰ ਕਰੋ। ਜਿਹੜਾ ਨਿਹਚਾ ਕਰੇ ਤੇ ਬਪਤਿਸਮਾ ਲਵੇ, ਉਹ ਬਚਾਇਆ ਜਾਏਗਾ, ਔਰ ਜਿਹੜਾ ਯਿਸੂ ਮਸੀਹ ਦੇ ਨਿਹਚਾ ਨਹੀਂ ਕਰੇਗਾ, ਬਪਤਿਸਮਾ ਨਹੀਂ ਲਏਗਾ, ਉਹਦੇ ਤੇ ਸਜ਼ਾ ਦਾ ਹੁਕਮ ਕੀਤਾ ਜਾਏਗਾ। ਸਮਝ ਲਓ। ਕਿੱਥੋਂ ਭੱਜੋਗੇ, ਕਿੱਥੇ ਭੱਜੋਗੇ ਆਉਣ ਵਾਲੇ ਕਰੋਧ ਤੋਂ ਪਰਮੇਸ਼ਰ ਦੇ? ਲਿਖਿਆ, ਪ੍ਰਭੂ ਯਿਸੂ ਨੇ ਕਿਹਾ ਮਰਕਸ ਸੋਲਾਂ ਚ, ਜਿਹੜਾ ਨਿਹਚਾ ਕਰੇ ਤੇ ਬਪਤਿਸਮਾ ਲਵੇ ਉਹ ਬਚਾਇਆ ਜਾਏਗਾ। ਜਿਹੜਾ ਨਿਹਚਾ ਨਾ ਕਰੇ ਯਿਸੂ ਮਸੀਹ ਦੇ, ਓਨਲੀ ਯਿਸੂ ਮਸੀਹ ਦੇ, ਜਿਹੜਾ ਯਿਸੂ ਮਸੀਹ ਦੇ ਨਿਹਚਾ ਨਹੀਂ ਕਰੂਗਾ ਉਹਦੇ ਤੇ ਸਜ਼ਾ ਦਾ ਹੁਕਮ ਕੀਤਾ ਜਾਏਗਾ। ਸਮਝ ਲਓ ਨਾ, ਯਿਸੂ ਮਸੀਹ ਦੇ ਨਿਹਚਾ ਨਹੀਂ ਨਾ ਕਰੇਗਾ, ਉਹ ਤੇ ਸਜ਼ਾ ਦਾ ਹੁਕਮ ਕੀਤਾ ਜਾਣਾ ਜੋ। ਠੀਕ ਹੈ, ਸਜ਼ਾ ਜਿਹੜੀ ਹੈ ਨਾ, ਇੱਥੇ ਵੀ ਸਜ਼ਾ ਤੇ ਅਗਾੜੀ ਵੀ ਸਜ਼ਾ। ਠੀਕ ਹੈ, ਤੇ ਫਿਰ ਬਾਈਬਲ 'ਚ ਲਿਖਿਆ ਵਾ, ਫਿਲਿੱਪੀਆਂ ਦੇ ਵਿੱਚ ਲਿਖਿਆ ਦੋ ਦੇ ਵਿੱਚ, ਬਾਈਬਲ 'ਚ ਲਿਖਿਆ, ਪਰਮੇਸ਼ਰ ਨੇ ਯੀਸ਼ੂ ਮਸੀਹ ਨੂੰ ਅਜਿਹਾ ਇੱਕ ਨਾਮ ਦਿੱਤਾ ਕਿ ਹਰ ਇੱਕ ਜੋ ਯੀਸ਼ੂ ਮਸੀਹ ਦਾ ਨਾਮ ਲਵੇਗਾ, ਹਰ ਇੱਕ ਯੀਸ਼ੂ ਮਸੀਹ ਦਾ ਨਾਮ ਲਏਗਾ, ਉਹ ਬਚਾਇਆ ਜਾਏਗਾ। ਲਿਖਿਆ, ਆਕਾਸ਼ ਉਤਲੇ, ਧਰਤੀ ਉਤਲੇ ਔਰ ਧਰਤੀ ਦੇ ਹੇਠਲਾ ਜਿਹੜੇ ਲੋਕ ਹੈ ਨਾ, ਹਰ ਇੱਕ ਦਾ ਘੁਟਨਾ ਝੁਕੇਗਾ ਯੀਸ਼ੂ ਕੇ ਆਗੇ। ਹਰ ਇੱਕ ਘੁਟਨਾ ਝੁਕੇਗਾ ਹਰ ਜ਼ਬਾਨ ਅੰਗੀਕਾਰ ਕਰੇਗੀ ਯਿਸੂ ਹੀ ਪ੍ਰਭੂ ਹੈ। ਮੰਨ ਲਓ ਮੇਰੀ ਗੱਲ ਸੁਣ ਲਓ, ਵਿਰੋਧ ਕਰਨ ਵਾਲਿਓ, ਪ੍ਰਭੂ ਦੇ ਵਚਨ ਦਾ ਵਿਰੋਧ ਕਰਨ ਵਾਲੇ, ਪ੍ਰਭੂ ਦੇ ਦਾਸਾਂ ਦੇ ਵਿਰੋਧ ਕਰਨ ਵਾਲੇ, ਇਹ ਬੜੀ ਇਹਨਾਂ ਨੇ ਗੱਲ ਫੜੀ ਆ ਕਿ ਅਸੀਂ ਪਾਸਟਰਾਂ ਦੇ ਖਿਲਾਫ ਆ, ਠੀਕ ਆ, ਪਖੰਡਵਾਦ ਦੇ ਖਿਲਾਫ ਹੈ। ਕਿਹੜੀ ਗੱਲ ਸਾਡਾ ਪਖੰਡਵਾਦ ਆ? ਭੂਤ ਯਿਸੂ ਮਸੀਹ ਨੇ ਕਿਹਾ ਨਿਕਲਣਗੇ ਮੇਰੇ ਨਾਮ 'ਚ। ਮਰਕਸ ਸੋਲਾਂ ਦੇ ਵਿੱਚ ਲਿਖਿਆ, ਯਿਸੂ ਨੇ ਕਿਹਾ ਮੇਰੇ ਨਾਮ 'ਚ ਭੂਤ ਨਿਕਲਣਗੇ। ਫਿਰ ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਰੋਗੀਆਂ ਤੇ ਹੱਥ ਰੱਖੋਗੇ ਤੇ ਉਹਨਾਂ ਦੀਆਂ ਬਿਮਾਰੀਆਂ ਜਾਂਦੀਆਂ ਰਹਿਣਗੀਆਂ। ਪ੍ਰਭੂ ਯਿਸੂ ਮਸੀਹ ਜੇ ਬਿਮਾਰ ਚੰਗੇ ਹੁੰਦੇ ਆ। ਅੱਜ ਪਰਮੇਸ਼ਰ ਬਹੁਤ ਸਾਰੇ ਰੱਬ ਦੀਆਂ ਦੇ ਗੱਲਾਂ ਕਰਦੇ ਆ, ਪਰ ਉਹਨੂੰ ਸਾਬਤ ਨਹੀਂ ਨਾ ਕਰਦੇ। ਅਸੀਂ ਯਿਸੂ ਦੀਆਂ ਗੱਲਾਂ ਕਰਦੇ ਆ, ਯਿਸੂ ਮਸੀਹ ਨੂੰ ਸਾਬਤ ਵੀ ਕਰਦੇ ਆ ਪ੍ਰਭੂ ਦੀ ਦਇਆ ਨਾਲ ਕਿ ਉਹ ਜਿੰਦਾ ਹੈ, ਜਿੰਦਾ ਹੈ ਔਰ ਚਮਤਕਾਰ ਕਰਦਾ ਹੈ। ਕੈਂਸਰ, ਬਿਮਾਰ, ਪੈਰਾਲਾਈਜ਼, ਗੁੰਗੇ, ਬੋਲੇ, ਲੰਗੜੇ, ਅਧਰੰਗੀ, ਮੁਰਦੇ ਸਭ ਯਿਸੂ ਕੇ ਨਾਮ ਸੇ ਚੰਗੇ ਹੁੰਦੇ ਆ। ਸਭ ਯਿਸੂ ਕੇ ਨਾਮ ਸੇ, ਕਿਸੇ ਵਿਅਕਤੀ ਕੇ ਨਾਮ ਸੇ ਨਹੀਂ, ਯਿਸੂ ਕੇ ਨਾਮ ਸੇ। ਕਰਦਾ ਕਿੰਨਾ ਦੁਆਰਾ ਪ੍ਰਭੂ? ਆਪਣੇ ਦਾਸਾਂ ਦੁਆਰਾ। ਬਾਈਬਲ 'ਚ ਲਿਖਿਆ ਮੱਤੀ ਦਸ ਦੀ ਚਾਲੀ 'ਚ ਯਿਸੂ ਮਸੀਹ ਨੇ ਕਿਹਾ ਜਿਹੜਾ ਤੁਹਾਨੂੰ ਕਬੂਲ ਕਰਦਾ ਮੈਨੂੰ ਕਬੂਲ ਕਰਦਾ। ਇਹ ਤੇ ਤੁਸੀਂ ਪਾਸਟਰਾਂ ਤੋਂ ਨਫ਼ਰਤ ਕਰਦੇ ਨਾ, ਪਾਸਟਰਾਂ ਨੂੰ ਵੀ ਤੁਹਾਨੂੰ ਕਬੂਲ ਕਰਨਾ ਪੈਣਾ ਵਾ। ਤੁਸੀਂ ਕਹਿਣਾ ਪਾਸਟਰ ਜੀ ਸਾਡੇ ਸਿਰ ਤੇ ਹੱਥ ਰੱਖਿਓ, ਠੀਕ ਹੈ, ਸਾਡੇ ਸਿਰ ਤੇ ਹੱਥ ਰੱਖੋ, ਦੁਆ ਕਰੋ ਤੇ ਅਸੀਂ ਬਚਾਏ ਜਾਈਏ। ਤੇ ਬਾਈਬਲ 'ਚ ਲਿਖਿਆ ਆਕਾਸ਼ ਉਤਲੇ, ਧਰਤੀ ਉਤਲੇ ਤੇ ਧਰਤੀ ਦੇ ਹੇਠਲਾ ਹਰ ਇੱਕ ਘੁਟਨਾ ਝੁਕੇਗਾ ਯਿਸੂ ਮਸੀਹ ਦੇ ਅਗਾੜੀ, ਸਿਰਫ ਯਿਸੂ ਮਸੀਹ ਦੇ ਅਗਾੜੀ ਹਰ ਇੱਕ ਘੁਟਨਾ ਝੁਕੇਗਾ, ਹਰ ਜ਼ਬਾਨ ਪਿਤਾ ਪਰਮੇਸ਼ਰ ਦੀ ਵਡਿਆਈ ਲਈ ਇਕਰਾਰ ਕਰੇਗੀ ਯਿਸੂ ਹੀ ਪ੍ਰਭੂ ਹੈ, ਯਿਸੂ ਮਸੀਹ ਹੀ ਪ੍ਰਭੂ ਹੈ। ਇਹ ਏਦਾਂ ਦੇ ਵੇਖਿਓ ਤੇ ਸਹੀ, ਤੁਹਾਨੂੰ ਮੰਨਣਾ ਪੈਣਾ ਵਾ, ਠੀਕ ਹੈ। ਤੁਹਾਡੇ ਖਿਆਲ 'ਚ ਕਿ ਅਸੀਂ ਬਾਈਬਲ ਪੜ੍ਹਦੇ ਆ ਤੇ ਬਾਈਬਲ ਦੇ ਵਿੱਚੋਂ ਜਿੰਨਾ ਜਿੰਨਾ ਗਲਤੀਆਂ ਕੀਤੀਆਂ ਉਹ ਵੀ ਮਨੁੱਖ ਹੀ ਸੀ। ਬਾਈਬਲ 'ਚ ਲਿਖਿਆ ਸਭਨਾਂ ਨੇ ਪਾਪ ਕੀਤਾ ਹੈ ਔਰ ਸਾਰੇ ਪਰਮੇਸ਼ਰ ਦੇ ਪ੍ਰਤਾਪ ਤੋਂ ਰਹਿਤ ਹੋ ਗਏ। ਯੀਸ਼ੂ ਮਸੀਹ ਪਾਪੀਆਂ ਲਈ ਆਇਆ ਵਾ। ਜਿਹੜੇ ਬਾਈਬਲ 'ਚ ਬਾਈਬਲ 'ਚ ਜਿਨ੍ਹਾਂ ਲੋਕਾਂ ਨੇ ਗਲਤੀ ਕੀਤੀ ਵੀ ਹੋਊਗੀ, ਉਹਨਾਂ ਪ੍ਰਭੂ ਕੋਲੋਂ ਮਾਫੀ ਮੰਗੀ ਆ, ਪਰਮੇਸ਼ਰ ਕੋਲੋਂ ਪਛਤਾਵਾ ਕੀਤਾ ਪ੍ਰਭੂ ਅਗਾੜੀ, ਠੀਕ ਹੈ। ਤੇ ਬਾਈਬਲ 'ਚ ਇੱਕ ਵੀ ਗੱਲ ਮਾੜੀ ਨਹੀਂ ਲਿਖੀ। ਬਾਈਬਲ ਪਰਮੇਸ਼ਰ ਦਾ ਵਚਨ ਆ। ਔਰ ਪਹਿਲਾ ਤਮੋਸੀਅਸ ਇੱਕ ਦੀ ਪੰਦਰਾਂ ਚ ਲਿਖਿਆ ਹੈ, ਲਿਖਿਆ ਇਹ ਵਚਨ ਪੱਕਾ ਹੈ, ਇਹ ਵਚਨ ਪੱਕਾ ਹੈ ਤੇ ਪੂਰੀ ਤਰ੍ਹਾਂ ਮੰਨਣ ਦੇ ਯੋਗ ਆ। ਭਾਈ ਮਸੀਹ ਯਿਸੂ ਪਾਪੀਆਂ ਨੂੰ ਬਚਾਉਣ ਲਈ ਜਗਤ ਵਿੱਚ ਆਇਆ, ਜਿਨ੍ਹਾਂ ਵਿੱਚੋਂ ਮਹਾਪਾਪੀ ਮੈਂ ਸੀ। ਤੇ ਪ੍ਰਭੂ ਯਿਸੂ ਮਸੀਹ ਪਾਪੀਆਂ ਨੂੰ ਬਚਾਉਣ ਲਈ ਕਿੱਥੇ ਆਇਆ? ਜਗਤ ਵਿੱਚ, ਠੀਕ ਹੈ। ਪ੍ਰਭੂ ਯਿਸੂ ਮਸੀਹ ਜਗਤ ਵਿੱਚ ਆਇਆ।
ਪੈਦਾ ਹੋਇਆ, ਸਲੀਬ ਤੇ ਮਾਰਿਆ ਗਿਆ, ਕਬਰ 'ਚ ਰੱਖਿਆ ਗਿਆ ਔਰ ਤੀਜੇ ਦਿਨ ਮੁਰਦਿਆਂ 'ਚੋਂ ਜੀ ਉੱਠਿਆ। ਜਿਹੜੇ ਸੜਦੇ ਆ, ਜਿਹੜੇ ਮੱਚਦੇ ਆ, ਜਿਹੜੇ ਤੜਫਦੇ ਆ, ਕਈ ਲੋਕਾਂ ਨੂੰ ਜਦੋਂ ਆਪਾਂ ਬੰਦਗੀ ਕਰਦੇ ਨਾ ਪ੍ਰਭੂ ਯਿਸੂ ਦੀ, ਕਈ ਲੋਕੀ ਬੜਾ ਤੜਫਦੇ ਆ, ਕਈ ਲੋਕੀ ਬੜਾ ਤੜਫਦੇ, ਠੀਕ ਹੈ। ਤੇ ਸਾਡੀ ਤਾੜੀਆਂ ਮਾਰਨ ਤੋਂ ਤੜਫਦੇ। ਸਾਡੀਆਂ ਤਾੜੀਆਂ ਜਿਹੜੀ ਯਿਸੂ ਮਸੀਹ ਦੇ ਨਾਂ 'ਚ ਅਸੀਂ ਤਾੜੀਆਂ ਮਾਰਦੇ ਨਾ, ਸ਼ੈਤਾਨ ਤੇ ਸ਼ੈਤਾਨ ਦੇ ਲੋਕਾਂ ਦੀ ਹਿੱਕ 'ਚ ਵੱਜਦੀਆਂ ਜਾ ਕੇ। ਸਾਡੀਆਂ ਤਾੜੀਆਂ ਜਿਹੜੀਆਂ ਨਾ, ਸਾਡੀਆਂ ਤਾੜੀਆਂ ਜਿਹੜੀਆਂ ਵਾ ਦਨਾਲੀ ਵਿੱਚੋਂ ਨਿਕਲੀਆਂ ਗੋਲੀਆਂ ਤੋਂ ਵੀ ਜ਼ਿਆਦੀਆਂ ਤੇਜ਼ ਵੱਜਦੀਆਂ ਉਹਨਾਂ ਦੇ। ਸਾਡੀਆਂ ਤਾੜੀਆਂ, ਸਾਡਾ ਹਾਲੇਲੂਇਆ ਬੋਲਣਾ, ਸਾਡਾ ਹੱਸਣਾ, ਸਾਡਾ ਨੱਚਣਾ, ਸਾਡਾ ਪ੍ਰਚਾਰ ਕਰਨਾ, ਸਾਡੀ ਪ੍ਰਾਰਥਨਾ ਕਰਨੀ, ਸਾਰਾ ਕੁਝ ਸ਼ੈਤਾਨ ਦੀ ਹਿੱਕ 'ਚ ਵੱਜਦਾ ਹੈ। ਔਰ ਜਿਹੜੇ ਸ਼ੈਤਾਨ ਦੇ ਬੱਚੇ ਉਹਨਾਂ ਦੇ ਵੱਜਦਾ ਹਿੱਕ 'ਚ। ਮਾਰਦੇ ਰਵਾਂਗੇ ਹਿੱਕ 'ਚ। ਸਾਡੇ ਕੋਲ ਗੋਲੀਆਂ ਦੁਨਿਆਵੀ ਨਹੀਂ ਆ, ਸਾਡੇ ਕੋਲ ਸਵਰਗੀ ਗੋਲੀਆਂ ਵਾ, ਠੀਕ ਹੈ। ਇਹ ਭਾਵੇਂ ਜਿਹੜੀ ਮਰਜ਼ੀ, ਭਾਵੇਂ ਬੁਲਟ ਪ੍ਰੂਫ ਗੱਡੀ ਹੋ ਤੇ ਭਾਵੇਂ ਜਿੱਥੇ ਮਰਜ਼ੀ ਲੁੱਕ ਕੇ ਬੈਠੇ ਹੋ, ਇਹ ਉੱਥੇ ਜਾ ਕੇ ਵਚਨ ਦੀ ਗੋਲੀ ਵੱਜਣੀ ਹੈ। ਬਾਈਬਲ ਦੀ ਗੋਲੀ, ਬਾਈਬਲ ਦੇ ਵਚਨ ਦੀ ਗੋਲੀ ਜਿਹੜੀ ਆ, ਬਾਈਬਲ ਦੇ ਵਚਨ ਦਾ ਜਿਹੜਾ ਬੰਬ ਹੈ ਨਾ, ਉਹ ਚੱਲਦਾ ਹੀ ਰਹਿਣਾ ਵਾ, ਠੀਕ ਹੈ। ਤੇ ਜਿਹੜੇ ਤੇ ਨਿਹਚਾ ਕਰਨਗੇ ਉਹ ਬਚਾਏ ਜਾਣਗੇ, ਜਿਹੜੇ ਯਿਸੂ ਮਸੀਹ ਤੇ ਨਿਹਚਾ ਨਹੀਂ ਕਰਨਗੇ ਉਹਨਾਂ ਤੇ ਸਜ਼ਾ ਦਾ ਹੁਕਮ ਕੀਤਾ ਜਾਣਾ। ਬਚ ਜਾਓ, ਅਸੀਂ ਤੇ ਇਹੀ ਕਹਿੰਦੇ ਬਚ ਜਾਓ, ਯਿਸੂ ਮਸੀਹ ਅਗਾੜੀ ਝੁਕ ਜਾਓ, ਮਿੰਨਤ ਕਰੋ ਯਿਸੂ ਮਸੀਹ ਅਗਾੜੀ ਕਿ ਤੁਹਾਡੇ ਤੇ ਤੇ ਤੁਹਾਡੇ ਪਰਿਵਾਰਾਂ ਤੇ ਪ੍ਰਭੂ ਯਿਸੂ ਮਸੀਹ ਕਿਰਪਾ ਕਰੇ। ਬਾਕੀ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿਹੜੇ ਪ੍ਰਭੂ ਯਿਸੂ ਮਸੀਹ ਦੇ ਆ ਨਾ, ਉਹਨਾਂ ਨੂੰ ਤੁਸੀਂ ਹਿਲਾ ਨਹੀਂ ਸਕਦੇ। ਬਾਈਬਲ 'ਚ ਲਿਖਿਆ, ਪ੍ਰਭੂ ਯਿਸੂ ਮਸੀਹ ਨੇ ਕਿਹਾ, ਜਿਹੜਾ ਬੂਟਾ ਮੇਰੇ ਸਵਰਗੀ ਪਿਤਾ ਨੇ ਲਾਇਆ ਵਾ ਉਹਨਾਂ ਨੂੰ ਕੋਈ ਨਹੀਂ ਹਿਲਾ ਸਕਦਾ, ਤੇ ਜਿਹੜਾ ਨਹੀਂ ਲਾਇਆ ਉਹਦੇ ਜੜ੍ਹੋਂ ਪੁੱਟਿਆ ਜਾਏਗਾ। ਜਿਹੜੇ ਲੋਕ ਪ੍ਰਭੂ ਨੇ ਚੁਣੇ ਨਾ, ਉਹਨਾਂ ਨੂੰ ਤੁਸੀਂ ਜੋ ਮਰਜ਼ੀ ਕਹੋ, ਉਹ ਪ੍ਰਭੂ ਯਿਸੂ ਮਸੀਹ ਦੇ ਲੋਕ ਆ, ਪ੍ਰਭੂ 'ਚ ਹੀ ਰਹਿਣੇ ਆ। ਉਹਨਾਂ ਦਾ ਜੀਣਾ ਤੇ ਮਰਨਾ ਪ੍ਰਭੂ 'ਚ ਹੋਵੇਗਾ। ਸਾਡਾ ਜੀਣਾ ਤੇ ਸਾਡਾ ਮਰਨਾ, ਸਾਡਾ ਜੀਣਾ ਸਾਡਾ ਮਰਨਾ ਯਿਸੂ ਦੇ ਨਾਮ ਵਿੱਚ ਹੈ। ਹਾਲੇਲੂਇਆ। ਸ਼ੇਅਰ ਕਰ ਦਿਓ ਸਾਰੇ ਪ੍ਰਭੂ ਦੇ ਬੇਟੇ ਔਰ ਬੇਟੀਆਂ, ਸ਼ੇਅਰ ਕਰ ਦਿਓ ਕਿ ਇਹ ਵੀਡੀਓ ਜਿਹੜੀ ਆ ਵਿਰੋਧੀ ਵੇਖਣ ਕਿ ਯਿਸੂ ਮਸੀਹ ਅਗਾੜੀ ਝੁਕਣਾ ਹੀ ਪੈਣਾ ਵਾ, ਠੀਕ ਹੈ। ਹੁਣ ਤੇ ਕਹਿੰਦੇ ਨਾ ਇਹ ਝੁਕਣਾ, ਲਿਖਿਆ ਮਰਨ ਤੋਂ ਬਾਅਦ ਵੀ ਉਹਦੇ ਅਗਾੜੀ ਝੁਕਣਾ ਪੈਣਾ ਵਾ। ਬਾਈਬਲ ਲਿਖਿਆ ਆਕਾਸ਼ ਦੇ ਉਤਲੇ, ਧਰਤੀ ਉਤਲੇ ਤੇ ਧਰਤੀ ਦੇ ਹੇਠਲਾ। ਜਿਹੜੇ ਮਰਨ ਤੋਂ ਬਾਅਦ ਲੋਕੀ ਜਿਹੜੇ ਮਰੇ ਆ ਨਾ, ਉਹਨਾਂ ਨੂੰ ਯਿਸੂ ਮਸੀਹ ਅਗਾੜੀ ਝੁਕਣਾ ਪੈਣਾ, ਉਹਨਾਂ ਨੂੰ ਮੂੰਹ ਤੋਂ ਇਕਰਾਰ ਕਰਨਾ ਪੈਣਾ ਵਾ ਯਿਸੂ ਪ੍ਰਭੂ ਆ। ਹਾਲੇਲੂਇਆ। ਕਿੰਨਾ ਸੋਹਣਾ ਲੱਗਦਾ ਜਦੋਂ ਆਪਾਂ ਕਹਿੰਦੇ ਯਿਸੂ ਪ੍ਰਭੂ ਹੈ, ਯਿਸੂ ਹੀ ਮੇਰਾ ਪ੍ਰਭੂ ਹੈ, ਹੈ ਦੁਨੀਆ ਕਾ ਰਾਜਾ ਯਿਸੂ, है दुनिया का राजा यीशु, साथ है मेरे वो, ਤੇ ਅਬ ਨਾ ਰੋ। ਓ ਯੀਸ਼ੂ ਤੈਨੂੰ ਪਿਆਰ ਕਰਦਾ ਹੋ ਹੋ, ਓ ਯੀਸ਼ੂ ਮੈਨੂੰ ਪਿਆਰ ਕਰਦਾ ਹੋ ਹੋ। ਅੱਜ ਖੁਸ਼ੀਆਂ ਮਨਾਓ ਲੋਕੋ, ਅੱਜ ਖੁਸ਼ੀਆਂ ਮਨਾਓ ਲੋਕੋ। ਓ ਯੀਸ਼ੂ ਤੈਨੂੰ ਪਿਆਰ ਕਰਦਾ ਹੋ ਹੋ, ਓ ਯੀਸ਼ੂ ਮੈਨੂੰ ਪਿਆਰ ਕਰਦਾ। ਹਾਲੇਲੂਇਆ। ਯੀਸ਼ੂ ਸਾਨੂੰ ਪਿਆਰ ਕਰਦਾ ਹੈ, ਯੀਸ਼ੂ ਸਾਨੂੰ ਬਰਕਤ ਦਿੰਦਾ ਹੈ, ਯੀਸ਼ੂ ਸਾਨੂੰ ਚੰਗਾ ਕਰਦਾ ਹੈ, ਯੀਸ਼ੂ ਨੇ ਸਾਨੂੰ ਸਦਾ ਦਾ ਜੀਵਨ ਦਿੱਤਾ ਹੈ। ਪ੍ਰਭੂ ਸੁਣਨ ਵਾਲਿਆਂ ਨੂੰ ਸਾਰਿਆਂ ਲਾਈਵ ਜਿੰਨੇ ਦੇਖ ਰਹੇ ਆ ਅਸ਼ੀਸ਼ ਦੇਵੇ। ਪ੍ਰਭੂ ਦੇ ਦਾਸ, ਪ੍ਰਭੂ ਤੇ ਨਿਹਚਾਵਾਨ, ਪ੍ਰਭੂ ਤੇ ਨਿਹਚਾ ਕਰਨ ਵਾਲੇ ਬੇਟੀਆਂ ਬੇਟੇ ਜਿੰਨੇ ਵੀ ਪ੍ਰਭੂ ਦੇ ਲੋਕ ਲਾਈਵ ਦੇਖ ਰਹੇ ਆ, ਸਾਰੇ ਦੱਬ ਕੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਔਰ ਆਪਾਂ ਵੈਰੀਆਂ ਨੂੰ ਤੇ ਸ਼ੈਤਾਨ ਨੂੰ ਅੱਗ ਲਾਉਂਦੇ ਰਹਿਣਾ ਯਿਸੂ ਕੇ ਨਾਮ ਸੇ। Hallelujah, praise the Lord.